ਨੌਜਵਾਨਾਂ ਨੂੰ ਜਿਮ, ਖੇਡਾਂ ਦੇ ਸਮਾਨ ਦਿੰਦੇ ਸੀ ਅਸੀਂ। ਮੁਫਤ ਹਸਪਤਾਲਾਂ ਵਿੱਚ ਮੁਫਤ ਦਵਾਈ ਖਾਨੇ ਖੋਲੇ ਸੀ। ਵਰਲਡ ਕੱਪ ਕਬੱਡੀ ਕਰਾਉਂਦੇ ਸੀ। ਕਿੱਥੇ ਗਏ? ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਖੋਲਦੇ ਸੀ, ਬੰਦ ਕਰ ਦਿੱਤੇ। ਆਪਣੇ ਟਾਈਮ 'ਚ ਕਿਤੇ ਸਕੂਲ ਬਣੀ ਜਾਂਦੇ ਸੀ, ਕਿਤੇ ਹਸਪਤਾਲ ਬਣੀ ਜਾਂਦੇ ਸੀ। ਆ ਤੁਹਾਡੇ ਪਿੰਡਾਂ 'ਚ ਤੁਸੀਂ ਦੇਖੋ, ਵਾਟਰ ਵਰਕਸ ਕਿੱਥੇ ਸੀ? ਥੋੜਾ ਪਾਣੀ ਪੀਣ ਨੂੰ ਨਹੀਂ ਸੀ, ਮੈਨੂੰ ਯਾਦ ਹੈ। ਇੱਕ ਦਿਨ ਮੈਂ ਆਇਆ, ਦੱਸਿਆ ਵਾਟਰ ਵਰਕਸ ਹੀ ਹੈ ਨਹੀਂ। ਮਤਲਬ 150 ਪਿੰਡਾਂ 'ਚ ਇੱਕ ਟਾਈਮ 'ਚ ਮੈਂ ਦਸਤਖਤ ਕਰਕੇ ਵਾਟਰ ਵਰਕਸ ਸ਼ੁਰੂ ਕੀਤੇ। ਇੱਥੇ ਏਡੇ ਏਡੇ ਵੱਡੇ ਥਰਮਲ ਪਲਾਂਟ ਬਣਾਤੇ, ਏਮਜ਼ ਵਰਗੇ ਹਸਪਤਾਲ ਲਿਆਏ। Harsimrat Kaur Badal ਨੇ ਹਿੰਮਤ ਕੀਤੀ। ਸੈਂਟਰਲ ਯੂਨੀਵਰਸਿਟੀਆਂ ਆ ਗਈਆਂ। ਆ ਸੜਕਾਂ, ਬੁਢਲਾਡੇ ਵਾਲੋ, ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਕਿੰਨੀ ਵਾਰ ਜਾਂਦੇ ਹੋ ਤੁਸੀਂ? ਪਹਿਲੇ ਕਿਹੋ ਜਿਹੀ ਸੜਕ ਸੀ ਤੇ ਹੁਣ ਕਿਹੋ ਜਿਹੀਆਂ ਸੜਕਾਂ ਹੈ। ਦਰਬਾਰ ਸਾਹਿਬ ਜਾਂਦੇ ਸੀ, ਕਿੰਨਾ ਸੋਹਣਾ ਗਲਿਆਰਾ ਬਣਾਇਆ, ਕਿੰਨਾ ਸੋਹਣਾ ਗੁਰੂ ਦੀ ਨਗਰੀ ਬਣਾਈ ਹੈ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ। 5 ਸਾਲ ਕੈਪਟਨ ਰਿਹਾ, 5 ਸਾਲ ਪਹਿਲੇ ਵੀ ਰਿਹਾ ਕੈਪਟਨ ਤੇ ਹੁਣ ਵੀ ਰਿਹਾ। 10 ਸਾਲਾਂ 'ਚ ਮੈਨੂੰ ਇੱਕ ਕਾਂਗਰਸੀ ਦੱਸ ਦੇ ਕਿ ਆਹ ਗੱਲ ਕੀਤੀ ਹੈ, ਮੈਂ ਸਿਆਸਤ ਛੱਡ ਦੂੰ। ਮੈਂ ਪੁੱਛਿਆ ਸੀ ਅਸੈਂਬਲੀ 'ਚ ਤੇ ਚੰਨੀ ਨੇ ਕੀ ਜਵਾਬ ਦਿੱਤਾ, ਯਾਦ ਹੈ? ਕੀ ਹੈ? ਕਹਿੰਦਾ ਪੈਚ ਵਰਕ ਕੀਤਾ ਸੜਕਾਂ ਤੇ ਅਸੀਂ 10 ਸਾਲ। ਤੇ ਝਾੜੂ ਵਾਲਿਆਂ ਨੂੰ ਪੁੱਛੋ, ਪੈਚ ਵਰਕ ਕੀਤਾ ਹੈ? ਯਾਰ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੇਰੇ ਕੋਲ ਇੱਕ ਬੰਦੇ ਆਏ, ਮੈਨੂੰ ਕਹਿਣ ਲੱਗੇ, ਜੀ ਅਸੀਂ ਝਾੜੂ ਵਾਲੇ ਆਪਣੇ ਐਮਐਲਏ ਗਏ, ਉਹ ਸਾਡੇ ਨਾਲ ਝੇਡਾਂ ਕਰਦਾ ਹੈ। ਮੈਂ ਕਿਹਾ, ਕੀ ਕਰਦਾ ਹੈ? ਕਹਿੰਦਾ ਅਸੀਂ ਗਏ ਕੰਮ ਉਹਦੇ ਕੋਲੇ ਤੇ ਅਸੀਂ ਘਰੇ ਗਏ। ਉਹ ਕਹਿੰਦਾ ਹਾਂਜੀ। ਉਹ ਕਹਿੰਦਾ ਸਾਡਾ ਕੰਮ ਕਰੋ। ਉਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ। ਕਹਿੰਦਾ ਜੇ ਵੋਟਾਂ ਮੰਗਣ ਤਾਂ ਆਇਆ ਸੀ, ਉਦੋਂ ਕਿਵੇਂ ਟਾਈਮ ਸੀ? ਉਹ ਝਾੜੂ ਵਾਲਾ ਐਮਐਲਏ ਕਹਿੰਦਾ, ਤੁਸੀਂ ਕਿਹੜਾ ਮੈਨੂੰ ਵੋਟਾਂ ਪਈਆਂ ਸੀ, ਤੁਸੀਂ ਤਾਂ ਝਾੜੂ ਨੂੰ ਪਈਆਂ ਸੀ। ਤੁਸੀਂ ਕਿਸੇ ਨੇ ਉਮੀਦਵਾਰ ਦੇਖਿਆ ਉਦੋਂ? ਉਮੀਦਵਾਰ ਤਾਂ ਦੇਖਿਆ ਨਹੀਂ ਕੌਣ ਹੈ। ਉਹ ਕਹਿੰਦਾ ਆਹ ਦਰਵਾਜ਼ੇ 'ਚ ਮੈਂ ਝਾੜੂ ਲਾਇਆ, ਇਹਨੂੰ ਜਾ ਕੇ ਪੁੱਛ ਲਓ ਕੀ ਕੰਮ ਚਾਹੁੰਦਾ, ਆਪਣੇ ਆਪ ਦੇਖ ਕਰ ਸਕਦਾ ਤੇ ਕਰ ਲਓ। ਕਿਸੇ ਨੇ ਉਮੀਦਵਾਰ ਤਾਂ ਦੇਖਿਆ ਨਹੀਂ। ਝਾੜੂ, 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 ਕੇਜਰੀਵਾਲ, ਕੇਜਰੀਵਾਲ, ਕੇਜਰੀਵਾਲ। ਕਿੱਥੇ ਹੈ ਕੇਜਰੀਵਾਲ ਹੁਣ? ਹੈਂ? ਇੱਥੇ ਹੜ੍ਹ ਆ ਗਏ, ਲੱਭੋ ਕੇਜਰੀਵਾਲ ਨੂੰ, Bhagwant Mann ਨੂੰ, ਦਾਰੂ ਦੇ ਡੱਕੇ ਪਿਆ। ਹੈਂ? ਕਿੱਧਰ ਗਈਆਂ ਗਰੰਟੀਆਂ? 1000 ਰੁਪਇਆ ਹਰ ਔਰਤ ਨੂੰ, 1000 ਰੁਪਇਆ, 2500 ਪੈਨਸ਼ਨ। ਮੈਂ ਕਿਹਾ ਛੰਡੀ ਚੱਲੋ। ਉਹ ਜਿਹੜੇ ਠੱਗ ਹੁੰਦੇ ਨਾ, ਉਹ ਐਂ ਹੀ ਮਾਰਦੇ ਠੱਗੀ। ਦੋ ਵਾਰ ਮਾਰ ਲਈ ਆਪਣੇ ਤੋਂ। ਮੈਨੂੰ ਤਾਂ ਡਰ ਹੈ ਅਗਲੀ ਵਾਰ ਹੋਰ ਆ ਜਾਊਗਾ ਠੱਗ, ਉਹਦੇ ਮਗਰ ਨਾ ਲੱਗ ਜਾਓ, 10-15 ਸਾਲ ਖਰਾਬ। ਤੁਸੀਂ Akalidal ਦੀ ਜ਼ਬਾਨ ਦੇਖੋ, Badal ਸਾਹਿਬ ਨੇ ਇੱਕ ਗੱਲ ਕਹੀ ਹੋ ਤੁਸੀਂ ਯਾਦ ਕਰੋ ਜਿਹੜੀ ਨਹੀਂ ਪੂਰੀ ਕੀਤੀ। ਥੋੜੀ ਅੱਧੀਆਂ ਚੀਜ਼ਾਂ ਤਾਂ ਤੁਹਾਨੂੰ ਕਹੀਆਂ ਨਹੀਂ ਸੀ ਕਿ ਜਿਹੜੇ ਕੀਤੀਆਂ। ਮੈਨੂੰ ਯਾਦ ਹੈ ਆਪਣੇ ਲੋਕ, ਆਪਣੇ ਪਿੰਡਾਂ ਦੇ ਲੋਕ ਆਏ ਬੀਬਾ Harsimrat ਕੋਲੇ ਕਿ ਸਾਡੇ ਖਾਲੇ ਕੱਚੇ ਐ। ਅਸੀਂ 300 ਕਰੋੜ ਲਿਆ ਕੇ ਕੱਲੇ ਬੁਢਲਾਡੇ ਹਲਕੇ ਵਾਸਤੇ ਖਾਲੇ ਪੱਕੇ ਕਰਾਏ ਸੀ।
ਕੱਸੀਆਂ ਦਾ ਕੰਮ, ਕਿੰਨੇ ਕੰਮ ਗਿਣਾ, ਜੇ ਕੰਮ ਗਿਣਾਉਣ ਲੱਗ ਗਏ ਤਾਂ ਫਿਰ ਤਾਂ ਭਾਵੇਂ ਮਹੀਨਾ ਬੈਠੇ ਰਹੀਏ, ਪਰ ਕੰਮਾਂ ਨੂੰ ਤਾਂ ਕੋਈ ਵੋਟ ਪਾਉਂਦਾ ਹੀ ਨਹੀਂ। ਗੱਪਾਂ ਨੂੰ ਹੁਣ ਮੈਨੂੰ ਐ ਨਹੀਂ ਪਤਾ ਸਿੱਖੀਏ ਕਿੱਥੋਂ ਗੱਪਾਂ। ਕੋਈ ਜਾਂਦਾ Bhagwant Mann ਨੂੰ ਕੋਈ ਸਕੂਲ ਸਕਾਲ ਖੋਲੇ, ਅਸੀਂ ਵੀ ਜਾਂਦੇ ਹਾਂ ਉਹਦੇ ਥੱਲੇ ਕਰਨ ਵਾਸਤੇ। ਮੈਂ ਹੈਰਾਨ ਹਾਂ ਆਪਣੇ ਸੂਬੇ ਦੀ ਹਾਲਤ ਕੀ ਹੋ ਗਈ ਹੈ। ਅੱਜ ਹਾਲਾਤ ਹੈ ਐ ਪਤਾ ਨਹੀਂ ਕਿ ਮੁੱਖ ਮੰਤਰੀ ਹੈਗਾ ਕਿ ਨਹੀਂ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ, ਫਿਰੌਤੀਆਂ ਲਈ ਜਾਂਦੇ ਆ। ਸਿੱਧੂ ਮੂਸੇਵਾਲੇ ਨੂੰ ਦੀ ਮੌਤ ਮੈਂ ਕਹਿੰਦਾ 100% ਜ਼ਿੰਮੇਵਾਰ Bhagwant Mann. ਇਹਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਹੁਣ ਜਿਹਨੇ ਖੇਤੀ ਕੀਤੀ ਨਾ ਹੋਏ, ਜਿਹਨੇ ਟਰੈਕਟਰ ਚਲਾਇਆ ਨਾ ਹੋਏ, ਤੇ ਉਹਨੂੰ ਟਰੈਕਟਰ ਤੇ ਬਿਠਾ ਦਿਓ, ਐਕਸੀਡੈਂਟ ਕਰਨਾ ਹੀ ਕਰਨਾ ਹੈ। ਆਹ ਤਾਂ ਗੱਲਾਂ ਮਾਰ ਮਾਰ ਕੇ ਤੇ ਪੈਸਾ ਕਮਾਉਂਦਾ ਸੀ, ਬਣਾਤਾ ਮੁੱਖ ਮੰਤਰੀ। ਹੁਣ ਹਲੇ ਵੀ ਨਹੀਂ ਉਹ ਗੱਲਾਂ ਛੱਡਦਾ, ਕੰਮ ਤਾਂ ਕਰਦਾ ਹੀ ਨਹੀਂ। ਸ਼ਾਮ ਨੂੰ ਦਾਰੂ ਪੀ ਲੈਂਦਾ। ਆ ਜਿਹੜੇ ਪੁਲਿਸ ਵਾਲੇ ਆ, ਇਹਨਾਂ ਨੂੰ ਪੁੱਛ ਲਓ ਕਿ ਦਾਰੂ ਪੀ ਕੇ ਕੋਈ ਟਰੈਕਟਰ ਚਲਾਉਂਦਾ, ਉਹਨੂੰ ਕੀ ਕਰਦੇ ਹੋ? ਚਲਾਨ ਕਰਦੇ ਹੋ ਕਿ ਅੰਦਰ ਕਰਦੇ ਹੋ? ਹੈ ਕੋਈ ਕਾਰ ਚਲਾਉਂਦਾ ਦਾਰੂ ਪੀ ਕੇ, ਕੀ ਕਰਦੇ ਹੋ? ਚਲਾਨ ਹੁੰਦਾ ਜਾਂ ਅੰਦਰ ਹੁੰਦਾ? ਇੱਥੇ ਮੁੱਖ ਮੰਤਰੀ ਪੂਰੀ ਬੋਤਲ ਪੀ ਕੇ ਰੋਜ਼ ਰੋਜ਼ Punjab ਸਰਕਾਰ ਚਲਾਈ ਜਾਂਦਾ, ਉਹਨੂੰ ਅੰਦਰ ਕਰਦੇ ਨੇ। ਪੂਰੀ ਸਰਕਾਰ ਦਾਰੂ ਪੀ ਕੇ ਸਵੇਰੇ ਟੱਲੀ ਹੁੰਦਾ। ਹੁਣ ਪਰਸੋਂ ਰਾਤ ਦੇਖਿਓ ਕੀ ਕੀਤਾ ਉਹਨੇ। ਪਰਸੋਂ ਰਾਤ ਬਠਿੰਡੇ ਆ ਗਿਆ। ਬਠਿੰਡੇ ਤੁਸੀਂ ਵੀਡੀਓ ਦੇਖਿਓ, ਉਹ ਸ਼ਾਮ ਦਾ ਸੀ, ਦਾਰੂ ਦਾ ਡੱਕਿਆ ਸੀ, ਗੱਡੀ ਤੇ ਚੜ ਗਿਆ ਜੀ ਉੱਤੇ, ਉਹ ਆਪਣੇ ਬੋਨਟ ਤੇ ਇਹਨੇ ਭੰਗੜਾ। ਫਿਰ ਕਹਿੰਦਾ ਗਰਮੀ ਬਹੁਤ ਹੈ, ਬੋਤਲ ਲਿਆਂਦੀ ਪਾਣੀ ਦੀ ਤੇ ਆਪਣੇ ਸਿਰ 'ਚ ਪਾ ਲਈ। ਯਾਰ ਆਹ ਮੁੱਖ ਮੰਤਰੀ ਦਾ ਕੰਮ ਹੈ। ਬਚਾ ਲਓ Punjab ਨੂੰ। ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਸਹੀ ਦੱਸਦਾ, ਜੇ ਆਪਾਂ ਨਾ ਇਕੱਠੇ ਹੋਏ, ਆ ਜਿਹੜੀ ਲੜਾਈ ਹੈ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਕੱਲੀ ਥੋਡੀ ਖਾਲਸਾ ਪੰਥ ਦੀ ਫੌਜ ਹੈ, Shiromani Akali Dal, ਕੱਲੇ ਆਉਂਦੇ। ਅਸੀਂ ਕਿਹਾ ਕਿਸੇ ਦੀ ਲੋੜ ਨਹੀਂ ਯਾਰ, ਕੱਲੇ ਆ, ਕੱਲੇ ਲੜਾਂਗੇ। ਇੱਕ ਪਾਸੇ Akalidal ਹੈ ਜਿਹੜੀ ਕਿਸਾਨੀ ਦੀ ਪਾਰਟੀ ਹੈ, ਗਰੀਬ ਦੀ ਪਾਰਟੀ ਹੈ, ਪਿੰਡਾਂ ਵਾਲੇ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ। ਦੂਜੇ ਪਾਸੇ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਆ। ਦਿੱਲੀ ਵਾਲੀਆਂ ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਨੂੰ ਹੁਕਮ ਆਉਂਦੇ ਦਿੱਲੀ ਵਾਲਿਆਂ ਨੂੰ। ਉਹਨਾਂ ਦਿੱਲੀ ਵਾਲਿਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਤੁਸੀਂ ਜਿਉਂਦੇ ਹੋ ਮਰਦੇ ਹੋ, ਤੁਹਾਡੇ ਹੜ੍ਹ ਆਇਆ, ਨੁਕਸਾਨ ਹੋ ਗਿਆ, ਕੋਈ ਫਿਕਰ ਨਹੀਂ। ਆ ਤੁਹਾਡੇ ਹੜ੍ਹ ਆਏ ਸੀ ਕਦੋਂ? ਕੋਈ ਆਇਆ ਇਹਨਾਂ ਦਾ? Akali ਵਰਕਰ, Akali ਲੀਡਰ ਤਾਂ ਖੜੇ ਸੀ ਪਿੰਡਾਂ 'ਚ, ਤੇ ਆ ਕਿੱਥੇ ਸੀ Bhagwant Mann?
ਆ ਗੜਿਆਂ ਨਾਲ ਮਰ ਗਏ, ਕਿੱਥੇ ਮੁਆਵਜ਼ਾ ਆਇਆ? ਆ ਹੜ੍ਹ ਆ ਗਏ ਪੂਰੇ Punjab 'ਚ, ਦਿਖਾਈ ਨਹੀਂ ਦਿੱਤੇ। ਆ ਹੁਣੀ ਜਿਹੜਾ ਆਪ ਦਾ ਉਮੀਦਵਾਰ ਆ ਖੁੱਡੀਆਂ, 20 ਕਿਲੋਮੀਟਰ ਉਹਦੇ ਪਿੰਡ 'ਚੋਂ ਗੜੇ ਪੈ ਗਏ, 100 ਪਿੰਡਾਂ 'ਚ ਇੱਕ ਲਾਈਨ ਦੀ ਸੀ, ਗੜੇ ਪੈ ਗਏ, ਫਸਲ ਸਾਰੀ ਤਬਾਹ। ਮੈਂ ਪਿੰਡ ਪਿੰਡ ਜਾ ਕੇ ਆਇਆ, ਆ ਨਹੀਂ ਗਿਆ। ਨਾਲੇ ਮੰਤਰੀ ਹੈ, ਹੁਣ ਉੱਥੇ ਵੜਨ ਨਹੀਂ ਦਿੰਦੇ ਉਹਨੂੰ, ਹੁਣ ਚੀਕਾਂ ਮਾਰਦਾ। 1 ਰੁਪਿਆ ਨਹੀਂ ਦਿੱਤਾ ਉਹਨਾਂ ਨੇ। ਤੁਹਾਡੀ ਸਰਕਾਰ ਸੀ, Badal ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਪਿੰਡ ਆਉਂਦੇ ਸੰਗਤ ਵਿੱਚ, ਦੱਸੋ ਕਿੰਨਾ ਚਾਹੀਦਾ ਹੈ? 20 ਲੱਖ ਮੰਗਦੇ ਸੀ, 40 ਲੱਖ। ਆਹ ਫਰਕ ਹੈ ਆਪਣੀ ਸਰਕਾਰ ਦਾ। Akalidal ਦਾ ਮਤਲਬ ਹੈ ਤੁਹਾਡੀ ਪਾਰਟੀ। ਆ ਜਿੰਨੇ ਦਿੱਲੀ ਵਾਲੇ ਆਉਂਦੇ ਆ ਉਹੀ ਹੈ ਜਿਵੇਂ ਅੰਗਰੇਜ਼ ਆਉਂਦੇ ਸੀ ਰਾਜ ਕਰਨ ਵਾਸਤੇ, ਉਹ ਤੇ ਲੁੱਟਣ ਆਉਂਦੇ ਆ। ਹੁਣ Bhagwant Mann ਕੀ ਕਰਦਾ ਹੈ? ਤੁਹਾਡਾ 1000 ਕਰੋੜ ਰੁਪਇਆ ਉਹ ਖਰਚ ਰਿਹਾ ਹੈ। ਆਮ ਆਦਮੀ ਪਾਰਟੀ ਦੇ ਇਸ਼ਤਿਹਾਰ ਇੱਥੇ ਤਾਂ ਲਾਉਣੇ ਹੀ ਲਾਉਣੇ ਸੀ, ਤੁਸੀਂ ਮਣੀਪੁਰ ਚਲੇ ਜਾਓ, ਉੱਥੇ ਕੰਧਾਂ ਦੇ ਝਾੜੂ ਦੇ ਇਸ਼ਤਿਹਾਰ ਲੱਗੇ ਪਏ ਆ, ਪੈਸਾ ਤੁਹਾਡਾ ਹੈ। ਨਾਗਾਲੈਂਡ 'ਚ ਲੱਗੇ ਪਏ, ਤਾਮਿਲਨਾਡੂ 'ਚ ਲੱਗੇ ਪਏ ਆ, ਉਹਦੀ ਆਪਣੀ ਫੋਟੋ ਕੇਜਰੀਵਾਲ ਉੱਥੋਂ, ਇੱਥੋਂ ਦਾ ਝੂਠ ਉੱਥੇ। ਅਸਾਮ ਗਿਆ ਤੇ ਮੈਂ ਉਹ ਬੋਲ ਰਿਹਾ ਸੀ ਉੱਥੇ, ਕਹਿੰਦਾ ਜੀ Punjab ਜਾ ਕੇ ਦੇਖੋ, हमारी सरकार ने हर औरत को 1000 रुपया दे दिया। ਉਹ ਅਸਾਮ ਵਾਲੇ ਕਿਹੜਾ ਟੈਲੀਫੋਨ ਕਰੂਗਾ ਕਿ ਇੱਥੇ ਪੁੱਤ ਪੁੱਛਣ ਨੂੰ? ਉਹ ਕਹਿੰਦਾ ਇੱਥੇ ਵੱਗੀ ਠੱਗੀ ਤੇ ਉੱਥੇ ਮਾਰ ਦੋਗੇ। ਦੇਖੋ ਆਪਣੇ ਤੋਂ ਸਿਆਣੇ, ਮੈਂ ਸਮਝਦਾ ਸੀ ਪੰਜਾਬੀ ਸਿਆਣੇ ਆ ਯਾਰ, ਗੁਜਰਾਤੀਆਂ ਤੋਂ ਸਿੱਖੋ। 30 ਸਾਲ ਹੋ ਗਏ, 35 ਸਾਲ, ਜੋ ਮਰਜ਼ੀ ਆਏ ਉੱਥੇ, ਜੋ ਮਰਜ਼ੀ ਆਏ, ਕੋਈ ਮਰਜ਼ੀ ਗੱਲਾਂ ਕਰੇ, ਪਰ ਉਹ ਮੋਦੀ ਤੋਂ ਬਗੈਰ ਨਹੀਂ ਵੋਟ ਪਾਉਂਦੇ। ਕਿ ਉਹਨੂੰ ਪਤਾ ਹੈ ਕਿ ਮੋਦੀ ਨੇ ਹੀ ਸਾਰਾ ਕੁਝ ਕੀਤਾ ਸਾਡੇ ਵਾਸਤੇ ਗੁਜਰਾਤ ਦਾ। ਇੱਥੇ Akalidal ਕਰਨ ਵਾਲਾ, Akalidal ਤੁਹਾਡੀ ਲੜਨ ਵਾਲਾ ਹੈ, ਤੇ Akalidal ਨੂੰ ਆਪਾਂ ਸਮਝਦੇ ਨਹੀਂ ਕੁਝ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਦੇਖਦੇ ਹਾਂ ਤੁਸੀਂ ਯਾਦ ਆਉਂਦਾ ਕਿ ਨਹੀਂ। 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਜਿਹਨੂੰ ਪਤਾ ਹੱਥ ਖੜਾ ਕਰ ਲੈ। ਇੱਕ ਮਿੰਟ, ਕਿੰਨੇ ਕੁ ਹਾਲੇ ਤਾਂ ਮੈਨੂੰ ਲੱਗਦਾ 10-15 ਹੀ ਆ। ਤੁਸੀਂ ਤਾਂ ਲੀਡਰ ਮੇਰੇ ਨਾਲ ਹੀ ਰਹਿੰਦੇ ਹੋ, ਸੁਣ ਜਾਂਦੇ ਹੋ। ਹਾਂਜੀ, ਕੀ ਹੋਇਆ ਸੀ? 84, 1 ਜੂਨ ਨੂੰ 40 ਸਾਲ ਪਹਿਲੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ। ਕੀ ਇਹਦਾ ਮਤਲਬ ਕੀ? ਆਪਣੀ ਕੌਮ ਤੇ ਹਮਲਾ ਹੋਇਆ ਸੀ, ਗੁਰੂ ਘਰ ਤੇ ਹਮਲਾ ਹੋਇਆ ਸੀ। 40 ਸਾਲ ਪਹਿਲੇ ਹਜ਼ਾਰਾਂ ਭੈਣ ਭਰਾ ਆਪਣੇ ਕਲਕੱਤਾ, ਨਾਗਪੁਰ, ਕਾਨਪੁਰ, ਦਿੱਲੀ ਕਤਲੇਆਮ ਕੀਤੇ ਗਏ ਸੀ 40 ਸਾਲ ਪਹਿਲੇ। ਉਹਦੇ ਬਾਅਦ ਕਿੰਨੀ ਵਾਰ ਕਾਂਗਰਸ ਦੀ ਸਰਕਾਰ ਬਣਾਤੀ Punjab ਤੁਸੀਂ?
ਖਾਲਸਾ ਜੀ, ਦੋ ਵਾਰ ਤੁਸੀਂ ਬਣਾਈ ਹੈ। ਕੀ ਆਪਾਂ ਭੁੱਲ ਜਾਂਦੇ ਆ ਕਿ ਕਿਹਨੇ ਕੀ ਕੀਤਾ? ਆਪਣੇ ਆ ਖੂਨ ਚ ਹੋਇਆ ਕੀ ਹੈ, ਪਾਣੀ ਬਣ ਗਿਆ, ਭੁੱਲ ਜਾਂਦੇ ਆ। ਇੱਥੇ ਕਿਸੇ ਨੇ, ਝਾੜੂ ਵਾਲੇ ਨੇ, ਏਜੰਸੀਆਂ ਦੇ ਬੰਦਿਆਂ ਨੇ ਕਹਿਤਾ ਕਿ Akalidal ਨੇ ਬੇਅਦਬੀ ਕਰਾਤੀ। ਉਹ ਬੇਅਦਬੀ ਹੋ ਗਈ ਆਪਣੇ ਰਾਜ ਵਿੱਚ। ਉਹਨਾਂ ਨੇ ਕਹਿਤਾ Akalidal ਨੇ ਕੀ ਹੈ, ਤਾਂ ਸਾਰੇ ਕਹਿੰਦੇ ਹਾਂਜੀ Akalidal ਦੇ ਮਗਰ ਪੈ ਜਾਓ, ਬੇਅਦਬੀ। ਉਹ ਟੈਂਕਾਂ ਤੋਂ ਆਪਣਾ ਦਰਬਾਰ ਸਾਹਿਬ ਢਾਤਾ, ਉਹ ਤਾਂ ਕੀਤਾ ਨਹੀਂ। ਤੇ ਉਹਨਾਂ ਝੂਠਿਆਂ ਦੇ ਗੱਲਾਂ 'ਚ ਕਿਹਨੇ ਕਿਹਾ? ਦਾਦੂਵਾਲ ਨੇ, ਮੰਡ ਨੇ। ਕਿੱਥੇ ਆ ਹੁਣ? ਉਹ ਬੈਠੇ ਬੀਜੇਪੀ 'ਚ, ਉਹ ਏਜੰਸੀਆਂ ਦੇ ਬੰਦੇ ਆ। ਉਹਨੂੰ ਪਤਾ ਸੀ ਕਿ 10 ਸਾਲ ਇਹਨਾਂ ਨੇ ਰਾਜ ਕੀਤਾ, 10-15 ਸਾਲ ਹੋਰ ਚੱਲੂਗਾ, ਪ੍ਰੋਪਗੈਂਡਾ ਕਰ ਦਿਓ ਘਰ ਘਰ ਜਾ ਕੇ। ਯਾਰ, ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ Akalidal ਹੈ। ਜਦੋਂ ਵੀ ਮੈਂ ਘਰੋਂ ਨਿਕਲਦਾ, ਸਵੇਰੇ ਗੁਰੂ ਮਹਾਰਾਜ ਦੇ ਕਮਰੇ ਜਾ ਕੇ ਮੱਥਾ ਟੇਕ ਕੇ ਅਰਦਾਸ ਕਰਕੇ ਨਿਕਲੀਦਾ ਹੈ। ਆ ਕਾਂਗਰਸੀ Bhagwant Mann ਅਰਦਾਸ ਕਰਦਾ? ਮਤਲਬ ਦਾਰੂ ਦੀ ਬੋਤਲ ਰੱਖਦਾ ਹੋਣਾ ਸਵੇਰੇ ਆਪਣੇ ਕੋਲ ਜਦੋਂ। ਹੁਣ ਇਹ ਜਿਹਾ ਬੰਦਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਤੇ ਨੁਕਸਾਨ ਆਪਣਾ ਕਰਤਾ, ਆਪਣੀ ਫੌਜ ਕਮਜ਼ੋਰ ਕਰਤੀ। ਅਸੀਂ ਯਾਰ ਕੋਈ ਸਰਪੰਚੀ ਛੱਡਦਾ ਹੈ? ਹੈਂ? ਦੋ ਗਨਮੈਨਾਂ ਪਿੱਛੇ ਤਾਂ ਪਾਰਟੀ ਬਦਲ ਦਿੰਦੇ ਆ, ਸਰਪੰਚੀ ਛੱਡਦਾ ਨਹੀਂ। Harsimrat Kaur Badal ਨੇ ਮੰਤਰੀ ਤੇ ਪਰਦੇ ਲੱਤ ਮਾਰੀ ਤੇ ਅਸੀਂ 30 ਸਾਲ ਦਾ ਸਮਝੌਤਾ ਤੋੜਿਆ ਕਿਸਾਨੀ ਕਰਕੇ। ਕੋਈ ਕਿਸੇ ਨੂੰ ਅਸਰ ਨਹੀਂ। ਨਹੀਂ, ਨਹੀਂ, ਫਿਰ ਕੀ ਕੀਤਾ ਉਹਨਾਂ ਨੇ? ਹੈਂ? ਤੇ ਦੂਜਿਆਂ ਨੇ ਕੀ ਕੀਤਾ? ਜਿਹੜੇ ਯਾਰ ਕਿਸਾਨੀ ਦੀ ਅਸਲੀ ਆਵਾਜ਼ Akalidal ਹੈ। ਨਾਅਰੇ ਲਾਉਣੇ ਬੜੇ ਸੋਹਣੇ, ਅਸੀਂ ਕਿਸਾਨ ਜਥੇਬੰਦੀਆਂ, ਅਸੀਂ ਕਿਸਾਨ ਆ ਜਾਂ ਕੁਛ ਹੈ। ਅਸਲੀ ਕਿਸਾਨ ਆ ਬੈਠੇ ਆ Akalidal. ਐਮਐਸਪੀ ਦਵਾਉਣ ਵਾਲਾ, ਐਮਐਸਪੀ Punjab 'ਚ ਨਹੀਂ ਸੀ ਪਹਿਲੇ। ਆ 1960 ਜਾਂ ਕਿਤੇ Akalidal ਨੇ ਮੋਰਚੇ ਲਾ ਕੇ ਐਮਐਸਪੀ ਪਹਿਲੀ ਵਾਰ ਦਵਾਈ ਹੈ ਕਣਕ ਤੇ ਝੋਨੇ ਤੇ। ਪਹਿਲੇ ਕਿਹੜੀ ਐਮਐਸਪੀ ਹੁੰਦੀ ਸੀ? ਹੈਂ? ਜਿੰਨੀਆਂ ਜਿੰਨੀਆਂ ਤੁਹਾਨੂੰ ਸਹੂਲਤਾਂ ਦੇਣ ਵਾਲਾ Akalidal ਹੈ। ਪਰ ਆਪਾਂ Akalidal ਨੂੰ ਸਮਝਦੇ ਤਾਂ ਘਰ ਦੀਆਂ ਨੂੰ ਤਾਂ ਰਗੜੀ ਚੱਲੋ। ਹੁਣ ਤੁਸੀਂ ਕਮਜ਼ੋਰ ਕਰਤਾ Akalidal. ਉਹਦੇ ਬਾਅਦ ਬੀਜੇਪੀ ਨੇ ਕੀ ਕੀਤਾ? ਉਹਨੇ ਦੇਖਿਆ ਕਿ ਐਤਕੀਂ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਹੈ। ਹੁਣ ਦੱਸਾਂ ਤੁਹਾਨੂੰ ਕੀ ਪਤਾ ਹੈ? Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਤੋੜਤੀ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ ਸੀ। ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਕਮੇਟੀ ਸਾਰੀ ਭੰਗ ਕਰਕੇ ਉਹ ਐਕਟ ਨਵਾਂ ਬਣਾਤਾ। ਹੁਣ ਮਹਾਰਾਸ਼ਟਰ ਸਰਕਾਰ ਇਹਨਾਂ ਦੀ ਹੈ ਤੇ ਉੱਥੇ ਸਾਰੇ ਹੋ ਗਏ। ਤਖਤ ਪਟਨਾ ਸਾਹਿਬ ਤੇ ਵੀ ਕੰਟਰੋਲ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੋ ਗਏ, ਹਰਿਆਣਾ ਵਾਲੀ ਤੋੜਤੀ ਅਲੱਗ, ਜਿੱਥੇ ਦਾਦੂਵਾਲ ਤੇ ਉਹ ਬਹਿ ਗਏ। ਫਿਰ ਜਾਗੋਗੇ ਕਦੋਂ? ਜਦੋਂ ਤੁਹਾਡੇ ਤੇ ਇੱਥੇ ਆ ਗਏ। ਹਲੇ ਤਾਂ ਐਤਕੀਂ ਇਹਨਾਂ ਨੇ ਬਾਰਡਰ ਤੇ ਸੀਲ ਕਰਤਾ। ਤੁਸੀਂ ਜਾਣਾ ਚਾਹੁੰਦੇ ਸੀ ਦਿੱਲੀ, ਤੇ ਬਾਰਡਰ ਕਿਵੇਂ ਸੀਲ ਹੋਏ? ਜੇ Akalidal ਦੀ ਸਰਕਾਰ ਹੁੰਦੀ ਤਾਂ ਬਾਰਡਰ ਸੀਲ ਕਰ ਸਕਦੇ ਸੀ? ਆ Bhagwant Mann ਤੇ ਅਮਿਤ ਸ਼ਾਹ ਇੱਕ ਹੋ ਗਏ ਆ।
Bhagwant Mann ਤੇ ਅਮਿਤ ਸ਼ਾਹ ਨੇ ਮਿਲ ਕੇ ਉਹਨੂੰ ਕਿਹਾ ਕਿ ਇੱਥੇ ਬਾਰਡਰ ਸੀਲ ਕਰ ਦਿਓ, ਅਸੀਂ ਉੱਥੋਂ ਚਲਾਵਾਂਗੇ, ਤੁਸੀਂ ਚੁੱਪ ਕਰਕੇ ਬੈਠੇ ਰਹੋ। ਆਹੀ ਕੀਤਾ ਇਹਨੇ Bhagwant Mann ਨੇ। ਕਿਉਂਕਿ ਮੈਂ ਤੁਹਾਨੂੰ ਅਸਲੀ ਗੱਲ ਦੱਸਦਾ, Election ਦੇ ਬਾਅਦ Bhagwant Mann ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਣਾ ਲਿਆ ਆਮ ਆਦਮੀ ਪਾਰਟੀ Punjab. ਬੀਜੇਪੀ ਦੀ ਸਪੋਰਟ ਆ, ਅਮਿਤ ਸ਼ਾਹ ਦੀ ਸਾਰੀ ਸਪੋਰਟ ਹੈ, ਜਿਵੇਂ ਉਹਨਾਂ ਨੇ ਮਹਾਰਾਸ਼ਟਰ ਕੀਤਾ ਹੈ, ਦੂਜੇ ਸੂਬਿਆਂ 'ਚ ਕੀਤਾ ਹੈ। ਇਹਨੂੰ ਕਿਹਾ ਹੁਣ ਤੂੰ ਕੇਜਰੀਵਾਲ ਨੂੰ ਪਾਸੇ ਛੱਡ, ਕੇਜਰੀਵਾਲ ਨੂੰ ਅਸੀਂ ਅੰਦਰ ਕਰਤਾ, ਤੈਨੂੰ ਅਸੀਂ ਹੁਣ ਲੀਡਰ ਬਣਾਵਾਂਗੇ, ਕੰਟਰੋਲ ਲੈ ਲਿਆ। ਤੁਹਾਡੇ ਤੇ ਬੰਬ ਚੱਲ ਰਹੇ ਹੈ, ਤੁਹਾਡੇ ਤੇ ਗੋਲੀਆਂ ਚੱਲ ਰਹੀਆਂ, ਸੂਬਾ ਸਾਡਾ ਹੈ, ਕਿਸੇ ਹੋਰ ਸੂਬੇ 'ਚ ਕੋਈ ਪੁਲਿਸ ਚਲਾਈ ਨਹੀਂ ਸਕਦਾ। ਜੇ Akalidal ਸਰਕਾਰ ਹੁੰਦੇ ਕੋਈ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ, ਪਰ ਆਪਾਂ ਲਿਆਂਦੇ ਹੀ ਝਾੜੂ ਵਾਲੇ ਸੀ, ਨਾ ਬੋਲਣ ਨਾ ਕਰਨ। ਤੇ ਅੱਜ ਦੇਖੋ ਹੁਣ ਤਾਂ ਬਾਰਡਰ ਸੀਲ ਕੀਤਾ। ਜੇ ਤੁਸੀਂ ਨਾ ਜਾਗੇ ਤੁਹਾਡੇ ਪਿੰਡਾਂ 'ਚ ਵੜਨਗੇ ਅਗਲੀ ਵਾਰ, ਇੱਥੋਂ ਕੁੱਟ ਕੇ ਲੈ ਕੇ ਜਾਇਆ ਕਰਨਗੇ। ਤੁਹਾਡੀ ਫੌਜ Akalidal ਹੈ, ਜੇ ਆਪਣੀ ਫੌਜ ਨੂੰ ਨਾ ਤੁਸੀਂ ਸੰਭਾਲਿਆ, ਅੱਜ ਅਮਰੀਕਾ ਉੱਤੇ ਦੁਨੀਆ ਦੇ ਕਿਸੇ ਦੀ ਤਾਕਤ ਦੀ ਹਿੰਮਤ ਨਹੀਂ ਅਮਰੀਕਾ ਤਰਫ ਝਾਕ ਵੀ ਜਾਏ, ਕਿਉਂਕਿ ਉਹਨੇ ਫੌਜ ਇੰਨੀ ਤਗੜੀ ਹੈ। ਪਹਿਲੇ ਕੋਈ ਹਿੰਮਤ ਕਰਦਾ ਸੀ ਤੁਹਾਡੇ ਖਿਲਾਫ? ਤੁਸੀਂ Akalidal ਨੂੰ ਤਗੜਾ ਕੀਤਾ, ਤੁਸੀਂ ਤਾਂ ਕਿੱਥੋਂ ਲਿਆ ਕੇ 3 ਸੀਟਾਂ ਤੇ ਲਿਆਤਾ। ਤੇ ਗਲਤੀ ਕੋਈ ਨਹੀਂ, ਸੇਵਾ ਕਰਨ ਵਾਲਾ Akalidal, ਬਣਾਉਣ ਵਾਲਾ Punjab Akalidal, ਸੰਘਰਸ਼ ਕਰਨ ਵਾਲਾ Akalidal. ਜੇ ਅਸੀਂ ਸਰਕਾਰਾਂ ਚਾਹੁੰਦੇ ਹੁੰਦੇ, ਇਕੱਲੇ ਸਰਕਾਰ ਰਾਜ ਕਰਨਾ ਚਾਹੁੰਦੇ ਹੁੰਦੇ, Badal ਸਾਹਿਬ ਨੇ 16 ਸਾਲ ਜੇਲ੍ਹ ਨਹੀਂ ਕੱਟਣੀ ਸੀ। ਅਸੀਂ ਤਾਂ ਮਿਲ ਕੇ ਮਿਲ ਜਾਂਦੇ ਉਹਨਾਂ ਨਾਲ। ਨਾਲੇ ਦੂਜੀ ਗੱਲ, Badal ਸਾਹਿਬ ਨੂੰ ਕਿੰਨੇ ਸਾਲ ਐਨਐਸਏ ਚ ਰਹੇ? 16 ਸਾਲ ਐਨਐਸਏ। ਮੇਰਾ ਇੱਕ ਵੀਰ ਹੁਣ 1 ਸਾਲ ਹੋ ਗਿਆ, ਕਹਿੰਦੇ ਸਾਨੂੰ ਛਡਾਓ ਤੇ ਸਾਰਾ ਹੋਵੇ। Badal ਸਾਹਿਬ 16 ਸਾਲ, ਟੌਹੜਾ ਸਾਹਿਬ 14 ਸਾਲ, ਆ ਜਿੰਨੇ ਲੀਡਰਸ਼ਿਪ ਕੋਈ 10 ਸਾਲ, ਕੋਈ ਵਰਕਰ ਹੋਣੇ ਆ 2-2 ਸਾਲ, 3-3 ਸਾਲ। ਕਿਸੇ Akalidal ਦੇ ਲੀਡਰ ਨੇ ਕਿਹਾ ਮੈਨੂੰ ਛੱਡੋ ਛੱਡੋ? ਕਿਸੇ ਮੇਰੀ ਭੈਣ ਦਾ ਵਿਆਹ ਸੀ, Badal ਸਾਹਿਬ ਐਨਐਸਏ 'ਚ ਰੱਖੇ ਗਏ ਸੀ। ਉਹ ਕਹਿੰਦੇ ਦਰਖਾਸਤ ਦੇ ਦੇਣ Badal ਸਾਹਿਬ ਕਿ ਸਾਨੂੰ ਪਰੋਲ ਦੇ ਦਿਓ। ਕਹਿੰਦਾ ਨਾ, ਭਾਵੇਂ 20 ਸਾਲ ਰੱਖ ਲਓ, ਸਾਨੂੰ ਕੀ ਹੈ, ਅਸੀਂ ਨਹੀਂ ਹਟਦੇ। ਆ ਹੈ ਤੁਹਾਡੇ ਸੂਰਮੇ, ਆ ਲੀਡਰਸ਼ਿਪ ਹੁੰਦੀ ਹੈ। ਐ ਨਹੀਂ ਹੈ ਕਿ ਸਾਨੂੰ ਵਾਪਸ ਛੱਡੋ ਜੀ, ਅਸੀਂ ਕਾਹ ਹੋ ਗਏ। ਆ ਫਰਕ ਹੈ, ਤੁਸੀਂ ਸਮਝਦੇ ਨਹੀਂ। ਲੀਡਰ ਇੱਕ ਦਿਨ 'ਚ ਨਹੀਂ ਬਣਦਾ। ਆਪਾਂ ਸੋਚਦੇ ਹਾਂ ਕਿ ਇੱਕ ਦਿਨ 'ਚ ਆਹ ਬੰਦਾ ਲਿਆਂਦਾ ਚੱਲਦਾ, ਲੀਡਰ ਬਣਾ ਕੇ ਇਹਨੂੰ ਚੀਫ ਮਿਨਿਸਟਰ ਬਣਾ ਦਿਓ, ਫਿਰ ਉਹੀ ਗੱਲ ਹੋਊਗਾ ਜਿਵੇਂ ਇਹਨੇ ਕੀਤਾ। ਤੁਸੀਂ Badal ਸਾਹਿਬ 70 ਸਾਲ Akalidal ਦੀ ਅਗਵਾਈ ਕੀਤੀ, 70 ਸਾਲ, ਮਤਲਬ ਜਦੋਂ ਛੋਟੇ ਪਿੰਡ Badal ਦੇ ਸਭ ਤੋਂ ਪਹਿਲੇ ਸਰਪੰਚ ਬਣੇ, ਸਰਪੰਚੀ ਦੇਖੀ ਕਿਵੇਂ ਚਲਾਈ ਦੀ ਹੈ, ਫਿਰ ਬਲਾਕ ਸੰਮਤੀ ਦੇ Election ਲੜੇ, ਜ਼ਿਲ੍ਹਾ ਪ੍ਰੀਸ਼ਦ ਦੇ Election ਲੜੇ, ਚੇਅਰਮੈਨ ਬਣੇ, ਐਮਐਲਏ ਬਣੇ, ਐਮਪੀ ਬਣੇ, ਸੈਂਟਰ ਦੇ ਵਜ਼ੀਰ ਬਣੇ, ਫਿਰ ਮੁੱਖ ਮੰਤਰੀ ਬਣੇ। ਆ ਤਜਰਬੇ ਕਰਕੇ ਹੁੰਦਾ ਹੈ। ਕਈ ਲੋਕ ਆਉਂਦੇ ਆ ਮਿੰਟਾਂ 'ਚ, ਹਾਂਜੀ ਹਵਾ ਹਵਾ ਹਵਾ, ਇਹਦੇ ਮਗਰ ਆ ਹੋ ਗਿਆ, ਬਣਾ ਦਿਓ ਬਣਾ ਦਿਓ, ਕਰ ਗਿਓ, ਆਪਾਂ ਬਣਾ ਦਿੰਦੇ ਆ, ਫਿਰ 5 ਸਾਲ ਪਛਤਾਉਣਾ ਪੈਂਦਾ। ਜੋ ਫੈਸਲਾ ਕਰੋਗੇ 5 ਸਾਲ ਵਾਸਤੇ ਉਹ ਫੈਸਲਾ, ਜੋ ਫੈਸਲਾ ਕਰੋਗੇ 5 ਸਾਲ ਵਾਸਤੇ। 5 ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ। ਤੁਸੀਂ ਤਾਂ ਆਪਾਂ ਤਾਂ 10 ਸਾਲ ਖਰਾਬ ਕਰ ਲਏ। ਜਿਹੜਾ 50 ਸਾਲ ਦਾ ਸੀ 60 ਸਾਲ ਦਾ ਹੋ ਗਿਆ, ਜੇ 60 ਸਾਲ ਵਾਲਾ 70 ਸਾਲ ਦਾ ਹੋ ਗਿਆ, ਤੇ ਆਪਾਂ ਹੁਣ ਚੁੱਪ ਕਰਕੇ ਬੈਠੇ ਆ। ਐਸ ਕਰਕੇ ਬੇਨਤੀ ਕਰਦਾ ਆ, ਦਿੱਲੀ ਵਾਲੀਆਂ ਪਾਰਟੀਆਂ ਤੋਂ ਖਹਿੜਾ ਛੁਡਾਓ। ਹਲੇ ਵੀ ਝਾੜੂ ਵਾਲੇ ਹੈ ਤੁਹਾਡੇ ਕੋਈ ਤੀਲੇ ਤੀਲੇ ਕਰਤੇ? ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਹੀ ਮਾਇਨੇ ਤੇ ਖਾਲਸਾ ਜੀ ਦੇ ਤੁਹਾਡੇ 'ਚ ਉਹੀ ਜਜ਼ਬਾ ਹੈ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤਾ ਨਾ Bhagwant Mann ਨੇ ਤੇ ਅਮਿਤ ਸ਼ਾਹ ਨੇ, ਆਪਾਂ ਨੂੰ ਟੱਪਣ ਨਹੀਂ ਦਿੱਤਾ। ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ। ਤੁਸੀਂ ਕਹਿ ਦਿਓ ਕਿ ਇਸ ਬਾਰਡਰ ਤੋਂ ਜੋ ਉਧਰਲੀਆਂ ਪਾਰਟੀਆਂ ਕਿਸੇ ਨੂੰ ਵੋਟ ਨਹੀਂ ਪਾਉਣੀ, ਵੋਟ ਪਾਵਾਂਗੇ ਆਪਣੀ ਪਾਰਟੀ ਨੂੰ, Akalidal ਨੂੰ। ਯਾਰ ਆਪਣੀ ਪਾਰਟੀ ਤਕੜੀ ਕਰੋ, ਤੁਹਾਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਵਾਪਸ ਜਦੋਂ ਜਿਸ ਦਿਨ ਸਰਕਾਰ ਆ ਗਈ, ਵਾਪਸ ਆਟਾ ਦਾਲ ਮਿਲਣ ਲੱਗ ਜੂਗਾ, ਸ਼ਗਨ ਮਿਲਣ ਲੱਗ ਜੂਗੀ, ਪੈਨਸ਼ਨ ਮਿਲਣ ਲੱਗ ਜੂਗੀ, ਨਾਲ ਦੇ ਨਾਲ ਤੁਹਾਡੇ ਕੋਲੇ ਖਾਲੇ, ਦੂਜੇ ਕੰਮ, ਸਕੂਲ, ਹਸਪਤਾਲ, ਤੁਹਾਨੂੰ ਪਤਾ ਹੀ ਹੈ ਜਦੋਂ ਅਸੀਂ ਸੰਗਤ ਦਰਸ਼ਨ ਕਰਦੇ ਸੀ। ਅੱਛਾ ਮੈਂ ਹੋਰ ਦੱਸਦਾ, ਤੁਸੀਂ ਸਰਕਾਰ ਬਣਾ ਦਿਓ ਮੇਰੀ, ਜਿਹਨੂੰ ਮੋਟਰ ਦੀ ਲੋੜ ਆ ਉਹਨੂੰ ਦੇ ਦੂੰਗਾ ਮੈਂ। ਉਹ ਯਾਰ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਅਜੇ 3.5 ਲੱਖ ਮੋਟਰਾਂ ਦੇ ਦਿੱਤੀਆਂ, 13.5 ਲੱਖ ਦੇ ਦਿੱਤੀਆਂ, 20 ਲੱਖ ਵੀ ਦੇ ਸਕਦੇ, ਸਾਨੂੰ ਕੀ ਫਰਕ ਪੈਂਦਾ? ਅਸੀਂ ਕਿਹੜਾ ਫਰਕ ਪੈਂਦਾ? ਉਹ ਜੇ ਸੜਕਾਂ, ਸਕੂਲ, ਖਾਲੇ ਜੇ ਕਹੀ 300 ਕਰੋੜ ਤੇ ਸਰਕਾਰ, ਦਿਲ ਵੱਡਾ ਚਾਹੀਦਾ। ਆ ਜਿਹੜੇ ਆਉਂਦੇ ਲੁੱਟਣ ਆਉਂਦੇ ਆ, ਆ ਗਰੰਟੀਆਂ ਗਰੰਟੀਆਂ ਜੋ ਕਹਿੰਦੇ, ਜਿਹੜਾ ਬੰਦਾ ਗਰੰਟੀ ਕਹਿਣਾ ਆ ਗਰੰਟੀ ਹੈ, ਛਿੱਤਰ ਲਾ ਲਿਆ ਕਰੋ। ਇੱਕ ਜਿਹੜਾ ਬੰਦਾ ਬੋਲੇ ਬਦਲਾਅ ਲਿਆਉਂਗਾ, ਉਹਦੇ ਵਾਸਤੇ ਵੀ ਛਿੱਤਰ ਲਾ ਲਿਆ ਕਰੋ। ਆਹ ਗਰੰਟੀ ਵਾਲੇ, ਬਦਲਾਅ ਵਾਲੇ ਉਹ ਬੋਲਦੇ ਆ, ਗਰੰਟੀਆਂ ਦਿੰਦੇ ਆ, ਜਿਹੜੀ ਠੱਗੀ ਕਰਨਾ ਚਾਹੁੰਦੇ ਆ। ਅਸੀਂ ਕਿਤੇ ਕਿਹਾ ਗਰੰਟੀ? ਅਸੀਂ ਕਿਹਾ ਜ਼ਬਾਨ ਆ ਸਾਡੀ, ਅਸੀਂ ਜ਼ਬਾਨ ਦੇ ਪੱਕੇ ਆ, ਜੋ ਕਹਿਤਾ ਕਰਤਾ, ਦੇਖੀ ਜਾਊਗੀ। ਤੇ ਮੈਂ ਤੁਹਾਨੂੰ ਦੱਸਦਾ, ਯਾਦ ਕਰਿਓ, ਅੱਜ ਨੋਟ ਕਰ ਲਿਓ, ਜਿੰਨੇ ਕਹੋਗੇ ਟਿਊਬਵੈੱਲ ਕਨੈਕਸ਼ਨ, ਜਿੰਨੇ ਕਹੋਗੇ, ਜਿੰਨੇ ਕਹੋਗੇ।
ਸਾਡੇ ਤਾਂ ਦਾਣੇ 2009 ਤੋਂ ਬਾਅਦ ਹੋਣ ਲੱਗੇ ਨੇ ਜੀ। ਦਾਣੇ ਹੋਣ ਲੱਗੇ ਕਣਕ ਹੁੰਦੀ ਸੀ।
ਹੈਂ?
ਕਿਹੜਾ ਜੀ?
ਖੁੱਲੇ ਕਰ ਦਾਂਗੇ ਜੀ, ਖੁੱਲੇ ਖੁੱਲੇ।
ਕੀ ਕਰਦੇ?
ਜਿਹੜੀ ਬੁਢੇਪਾ ਪੈਨਸ਼ਨ ਹੈ ਜੀ, ਉਹ 2.5 ਏਕੜ ਤੋਂ ਘੱਟ ਨੂੰ ਮਿਲਦੀ ਹੈ, ਕਹਿੰਦੇ ਖੁੱਲੂ ਕਰ ਦਿਓ ਜੀ 5 ਏਕੜ ਵਾਲੀ ਗੱਲ।
ਉਹ ਹੁਣ ਤਾਂ ਮੈਂ ਵੀ ਬੁੜਾ ਹੋ ਗਿਆ, ਤੁਸੀਂ ਵੀ ਹੋ ਗਏ, ਹੁਣ ਤਾਂ ਸਾਰੇ ਹੋ ਗਏ, ਕੋਈ ਪ੍ਰੋਬਲਮ ਨਹੀਂ ਆ। ਦੱਸਾਂ ਕੀ ਹੈ, ਨੀਅਤ ਸਾਫ਼ ਚਾਹੀਦੀ ਹੈ। ਇਹਨਾਂ ਦੀ ਨੀਅਤ ਨਹੀਂ ਸਾਫ਼, ਇਹਨਾਂ ਦੀ ਪੈਨਸ਼ਨ ਪੁਨਸ਼ਨ ਕੁਛ ਨਹੀਂ, ਇਹਨਾਂ ਦੀ ਨੀਅਤ ਸਾਫ਼ ਨਹੀਂ ਯਾਰ। ਜੇ ਤੁਸੀਂ ਦੇਖੋ, ਜੋ ਕੁਛ ਅਸੀਂ ਦਿੱਤਾ ਸਾਰਾ ਬੰਦ ਹੋ ਗਿਆ ਕਿ ਨਹੀਂ? ਬੰਦ ਹੋ ਗਿਆ ਨਾ।
ਪਹਿਲਾਂ ਟਰੱਕ ਆਉਂਦੇ ਸੀ ਕਣਕਾਂ ਦੇ ਭਰੇ ਜੀ।
ਉਹੀ ਤਾਂ ਮੈਂ ਆਹ ਤਾਂ ਤੁਸੀਂ ਸਿੰਘਾਂ ਨੂੰ ਹੱਥ ਪੈਣ ਲੱਗ ਦੋ, ਰੋਕਿਆ ਹੀ ਤੁਸੀਂ ਆ ਕੰਮ। ਸਾਡੇ ਦੀ ਕਮੀ ਨਹੀਂ, ਬ੍ਰੇਕਾਂ ਤੁਸੀਂ ਲਾਈਆਂ, ਹੁਣ ਬ੍ਰੇਕ ਤੋਂ ਚੱਕ ਦੋ, ਸਪੀਡ ਤੇ ਲਾ ਲਓ ਟਾਇਰ ਪੂਰੇ, ਪੂਰੀ ਪੈਰ ਰੱਖ ਦੋ ਸਪੀਡ ਤੇ। ਜਿੰਨੇ ਪਿੰਡ 'ਚ ਝਾੜੂ ਝੂੜੂ ਵਾਲੇ ਆਉਣ, ਕਾਂਗਰਸੀ ਆਉਣ, ਬੀਜੇਪੀ ਆਉਣ, ਸਾਰਿਆਂ ਨੂੰ ਕਹੋ ਭੱਜੋ, ਬਾਰਡਰ ਟਪਾ ਦਿਓ ਪਾਕਿਸਤਾਨ ਦਾ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਨਹੀਂ ਲਿਆਂਦੀਆਂ, Sukhbir Singh Badal ਨਾ ਬਦਲ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।